ਅਗਲੇ ਦਿਨ ਸਾਨੂੰ ਡਿਪਟੀ ਕਮਿਸ਼ਨਰ ਦਫ਼ਤਰ ਸੱਦਿਆ ਗਿਆ ਦਸ ਵਜੇ। ਮੈਂ ਤੇ ਮੇਰੇ ਚਾਰ ਸਾਥੀ ਛੁੱਟੀ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ। ਸਾਨੂੰ ਕਹਿੰਦੇ, ਤੁਹਾਨੂੰ ਦੋ ਵਜੇ ਤੱਕ ਅਸੀਂ ਟਾਈਮ ਦੀ ਸੂਚਨਾ ਪਾ ਦਿੰਨੇ ਆ। ਚਾਰ ਵਜੇ ਮੈਨੂੰ ਦੁਬਾਰਾ ਫੋਨ ਆਇਆ ਔਰ ਇਹ ਕਹਿੰਦੇ ਵੀ ਤੁਹਾਨੂੰ ਸੀਐਮ ਨਾਲ ਮੀਟਿੰਗ ਮਿਲ ਗਈ। ਮੈਂ ਕਿਹਾ, ਲਿਆਓ ਚਿੱਠੀ ਦਿਓ। ਜਦੋਂ ਚਿੱਠੀ ਕੱਢੀ ਤਾਂ ਉਹਦੇ ਵਿੱਚ ਡੈਮੋਕ੍ਰੈਟਿਕ ਟੀਚਰ ਫਰੰਟ ਦਾ ਨਾਂ ਹੀ ਹੈ ਨਹੀਂ ਸੀ। ਉਹ ਵੀਹ ਤਰੀਕ ਦੀ ਇੱਕ ਮੀਟਿੰਗ ਦਿੱਤੀ ਹੈ ਵੀ ਕੈਬਨਿਟ ਸਬ ਕਮੇਟੀ ਦੇ ਨਾਲ, ਜਿਹਦਾ ਕੋਈ ਮਤਲਬ ਨਹੀਂ। ਉਹ ਅਜਿਹੀ ਕਮੇਟੀ ਆ ਜਿਹਦਾ ਕੰਮ ਮਿੱਟੀ ਪਾਉਣਾ ਹੈ, ਕੰਮ ਕਰਨਾ ਨਹੀਂ ਆ। ਉਹ ਵਿਹਲੜਾਂ ਦੀ ਕਮੇਟੀ ਆ ਔਰ ਉਹਦੇ ਵਿੱਚ ਕਿਸੇ ਕੋਲੇ ਕੋਈ ਤਾਕਤ ਨਹੀਂ, ਉਹਦੇ ਕੋਲੇ ਕੋਈ ਫੈਸਲਾ ਲਊ ਕੋਈ ਸ਼ਕਤੀ ਨਹੀਂ ਹੈਗੀ। ਉਹ ਕਮੇਟੀ ਬਣਾਈ ਆ ਲੋਕਾਂ ਨੂੰ ਲਾਰਾ ਲਾਉਣ ਵਾਸਤੇ। ਤਾਂ ਅਸੀਂ ਉਹ ਜਵਾਬ ਦੇਤਾ ਵੀ ਅਸੀਂ ਤੁਹਾਡੀ ਉਹ ਸਬ ਕਮੇਟੀ ਨਾਲ ਵੀਹ ਤਰੀਕ ਨੂੰ ਮੀਟਿੰਗ ਨਹੀਂ ਕਰਨ ਜਾ ਰਹੇ। ਸਾਡੀ ਮੰਗ ਸੀ ਮੁੱਖ ਮੰਤਰੀ ਨਾਲ ਮੀਟਿੰਗ ਕਰਾਈ ਜਾਵੇ। ਅਸੀਂ ਉਹ ਚੀਜ਼ ਦਰਜ ਕਰਾ ਕੇ ਆਏ। ਅਗਲੇ ਦਿਨ ਫੇਰ ਸਾਨੂੰ ਸੁਨੇਹਾ ਆਇਆ ਕਿ ਤੁਹਾਨੂੰ ਮੁੱਖ ਮੰਤਰੀ ਨਾਲ ਮਿਲਾ ਦਿੰਦੇ ਆ। ਤਾਂ ਇਹਨਾਂ ਦੇ ਸੀਆਈਡੀ ਵਾਲੇ ਬੰਦੇ ਸਾਨੂੰ ਬੁਲਾ ਕੇ ਲੈ ਕੇ ਗਏ ਤੇ ਉੱਥੇ ਜਿਹੜਾ ਉਹਨਾਂ ਦਾ ਓਐਸਡੀ ਸੀ, ਉਹਦੇ ਸਾਹਮਣੇ ਖੜਾ ਕਰਤਾ ਵੀ ਆਹ ਕਰ ਲਓ ਮੀਟਿੰਗ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚਾਲਾਂ ਚੱਲਣ ਵਾਲੇ ਲੋਕ ਹੈ, ਉਹ ਸਾਡਾ ਭਲਾ ਨਹੀਂ ਕਰ ਸਕਦੇ। ਇਹ ਸਿਰਫ ਤੇ ਸਿਰਫ ਆਪਦੇ ਭਲੇ ਤੇ ਲੱਗੇ ਹੋਏ ਆ, ਆਪਦੇ ਢਿੱਡ ਭਰਨ ਤੇ ਲੱਗੇ ਹੋਏ ਆ ਔਰ ਸਾਨੂੰ ਲਗਾਤਾਰ ਇਸ ਗੱਲ ਦੇ ਵਿੱਚ ਪਿੱਛੇ ਧੱਕ ਰਹੇ ਆ। ਸਾਡਾ ਜਿਹੜਾ ਸਾਡੀ ਕਿਰਤ ਨੂੰ ਲੁੱਟ ਕੇ ਖਾ ਰਹੇ ਹੈਗੇ ਆ। ਅੱਜ ਭਾਰਤ ਦੇ ਕਾਨੂੰਨ ਅਨੁਸਾਰ ਵੀ ਲਗਭਗ ਜਿਹੜਾ ਅਨਸਕਿਲਡ ਵਰਕਰ ਹੈ, ਜਿਹਨੂੰ ਕੋਈ ਕੰਮ ਨਹੀਂ ਆਉਂਦਾ, ਜਿਹੜਾ ਮਜ਼ਦੂਰੀ ਦਾ ਕੰਮ ਕਰਦਾ ਹੈ, ਉਹਦੀ ਅਠਾਰਾਂ ਹਜ਼ਾਰ ਤਨਖਾਹ ਹੈ।
ਇੱਕ ਚੈਨਲ ਸਬਸਕ੍ਰਾਈਬ ਕਰਿਓ ਚੰਗਾ।
ਤੇ ਜਿਹੜਾ ਸਕਿੱਲ ਹਾਸਲ ਕਰ ਲਿਆ, ਜਿਹਨੂੰ ਕੰਮ ਤੇ ਮਹਾਰਤ ਹਾਸਲ ਹੋ ਗਈ, ਜਿਵੇਂ ਤੁਹਾਨੂੰ ਕੰਮ ਕਰਦਿਆਂ ਨੂੰ ਦਸ ਸਾਲ ਤੋਂ ਵੱਧ ਹੋ ਗਏ, ਤਾਂ ਇਹਦਾ ਮਤਲਬ ਤੁਸੀਂ ਸਕਿਲਡ ਵਰਕਰ ਹੋ ਔਰ ਸਕਿਲਡ ਵਰਕਰ ਨੂੰ ਪੂਰੀ ਤਨਖਾਹ ਦੇਣੀ ਬਣਦੀ ਹੈ। ਪਰ ਇਹ ਲੁੱਟ ਦਾ ਜਿਹੜਾ ਸਿਸਟਮ ਹੈ, ਇਸ ਨੂੰ ਲਗਾਤਾਰ ਚਲਾਈ ਰੱਖ ਰਹੇ ਆ। ਤਾਂ ਤੁਹਾਡੀ ਜਿਹੜੀ ਤਨਖਾਹ ਦੇ ਵਿੱਚੋਂ ਜੇਕਰ ਅਸੀਂ ਵੇਖੀਏ ਤਾਂ ਪੱਚੀ ਤੋਂ ਛੱਬੀ ਹਜ਼ਾਰ ਰੁਪਇਆ ਘੱਟੋ ਘੱਟ ਬੇਸਿਕ ਪੇ ਬਣਦੀ ਹੈ ਤੁਹਾਡੀ, ਜਿਹੜੀ ਮਿਲਣੀ ਚਾਹੀਦੀ ਹੈ।
ਮੇਰਾ ਨੰਬਰ ਆ ਜੂ।
ਤੇ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ ਤੇ ਸਾਡੀਆਂ ਆਸ਼ਾ ਵਰਕਰ ਭੈਣਾਂ ਨੂੰ ਪੱਚੀ ਸੌ ਦੇ ਵਿੱਚ ਇੱਕ ਮਹੀਨਾ ਪੂਰੀ ਲੁੱਟ ਖਸੁੱਟ ਕੀਤੀ ਜਾਂਦੀ ਹੈ। ਔਰ ਜਦੋਂ ਕੋਈ ਕੰਮ ਕਰਾਉਣਾ ਹੁੰਦਾ ਹੈ, ਤਾਂ ਸਾਰੇ ਕੰਮ ਸੌਂਪ ਦਿੱਤੇ ਜਾਂਦੇ ਆ। ਆਸ਼ਾ ਵਰਕਰ ਭੈਣਾਂ ਪਤਾ ਨਹੀਂ ਫੀਲਡ ਵਿੱਚ ਕਿੰਨੇ ਤਰ੍ਹਾਂ ਦੇ ਕੰਮ।